ਦਿੱਲੀ ਵਿੱਚ ਹੋਈਆਂ ਚੋਣਾਂ ਦੇ ਨਤੀਜੇ ਵਜੋਂ ਮਨਾਏ ਜਾ ਰਹੇ ਨੇ ਜਸ਼ਨ। ਬੀਜੇਪੀ ਦੀ ਜਿੱਤ ਨੂੰ ਦੱਸਿਆ ਜਾ ਰਿਹਾ ਹੈ ਇਤਿਹਾਸਿਕ ਜਿੱਤ ਤੇ ਕਿਹਾ ਜਾ ਰਿਹਾ ਹੈ ਕਿ ਇਹ ਮੋਦੀ ਜੀ ਉੱਪਰ ਲੋਕਾਂ ਦੇ ਵਿਸ਼ਵਾਸ ਦੀ ਜਿੱਤ ਹੈ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਬੀਜੇਪੀ ਦੀ ਜਿਹੜੀ ਜਿੱਤ ਹੋਈ ਹੈ, ਉਹ ਇੱਕ ਇਤਿਹਾਸਿਕ ਜਿੱਤ ਹੈ। ਇਹ ਜਿੱਤ ਇਹ ਦਰਸਾਉਂਦੀ ਹੈ ਕਿ ਲੋਕ ਮੋਦੀ ਜੀ ਉੱਪਰ ਵਿਸ਼ਵਾਸ ਕਰਦੇ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਦਿੱਲੀ ਦੇ ਵਿੱਚ ਹੋਈ ਬੀਜੇਪੀ ਦੀ ਜਿੱਤ ਜਨ ਜਨ ਦੀ ਜਿੱਤ ਹੈ। ਉਹਨਾਂ ਨੇ ਇਸ ਨੂੰ ਇਤਿਹਾਸਿਕ ਜਿੱਤ ਵੀ ਆਖਿਆ ਤੇ ਨਾਲ ਹੀ ਦਿੱਲੀ ਦੇ ਵਿੱਚ ਜਿਹੜਾ ਵਿਕਾਸ ਹੋਇਆ, ਉਸ ਦੀ ਇਹ ਜਿੱਤ ਹੈ। ਨਾਲ ਹੀ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹ ਜਿਹੜੀ ਜਿੱਤ ਹੈ, ਇਹ ਵੀ ਦਰਸਾਉਂਦੀ ਹੈ ਕਿ ਜਿੰਨੇ ਵੀ ਡਰਾਮੇਬਾਜ਼ ਲੋਕ ਨੇ, ਝੂਠੇ ਲੋਕ ਨੇ, ਉਹਨਾਂ ਦੀ ਹਾਰ ਹੋਈ ਹੈ। ਦੱਸ ਦਈਏ ਕਿ ਇਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦਾ ਆਪੋ ਆਪਣਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਸੀ। ਹਰ ਪਾਰਟੀ ਦੇ ਵੱਲੋਂ ਉਂਝ ਤਾਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਪਾਰਟੀ ਜਿੱਤੇ, ਪਰੰਤੂ ਇਹਨਾਂ ਚੋਣਾਂ ਦੇ ਵਿੱਚ ਤਾਂ ਖਾਸ ਤੌਰ ਤੇ ਪੁਰਜ਼ੋਰ ਲਗਾਇਆ ਗਿਆ ਹੈ ਕਿ ਪਾਰਟੀ ਨੂੰ ਜਿੱਤ ਹਾਸਿਲ ਹੋਵੇ ਤੇ ਲੋਕਾਂ ਨੇ ਇਸ ਵਕਤ ਇਹ ਸਾਬਿਤ ਕਰ ਦਿੱਤਾ ਹੈ ਕਿ ਬੀਜੇਪੀ ਨੂੰ ਉਹ ਸਪੋਰਟ ਕਰਦੇ ਨੇ ਤੇ ਬੀਜੇਪੀ ਦੀ ਜਿੱਤ ਦੇ ਵਜੋਂ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਜਿਸ ਨੂੰ ਇੱਕ ਇਤਿਹਾਸਿਕ ਜਿੱਤ ਦੱਸਿਆ ਜਾ ਰਿਹਾ ਹੈ। ਇਹ ਵੀ ਗੱਲ ਆਖੀ ਗਈ ਹੈ ਕਿ ਲੋਕ ਮੋਦੀ ਜੀ ਉੱਪਰ ਵਿਸ਼ਵਾਸ ਕਰਦੇ ਨੇ। ਇਹਨਾਂ ਚੋਣਾਂ ਦੇ ਨਤੀਜਿਆਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹੈ, ਦਿੱਲੀ ਦੇ ਜਨ ਜਨ ਦੀ ਇਹ ਜਿੱਤ ਹੈ। ਤੇ ਨਾਲ ਹੀ ਇਹ ਵੀ ਗੱਲ ਆਖੀ ਗਈ ਹੈ ਕਿ ਜਿੰਨੇ ਵੀ ਵਾਅਦੇ ਬੀਜੇਪੀ ਦੇ ਵੱਲੋਂ ਕੀਤੇ ਗਏ ਸਨ, ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਪਹਿਲਾਂ ਵੀ ਇਹ ਗੱਲ ਆਖੀ ਹੈ ਕਿ ਬੀਜੇਪੀ ਹਮੇਸ਼ਾ ਤੋਂ ਹੀ ਤਰੱਕੀ ਦੇ ਰਾਹ ਨੂੰ ਚੁਣਦੀ ਹੈ ਤੇ ਹੁਣ ਵੀ ਹਰ ਪੱਖ ਤੋਂ ਜਿਹੜੀ ਤਰੱਕੀ ਕਰਨ ਦੀ ਜਿਹੜੇ ਰਾਹ ਨੇ, ਉਹ ਉਲੀਕੇ ਜਾਣਗੇ ਤੇ ਪਹਿਲਾਂ ਵੀ ਅਜਿਹੇ ਬਹੁਤ ਸਾਰੇ ਕੰਮ ਕੀਤੇ ਗਏ ਨੇ, ਅਜਿਹੇ ਪ੍ਰੋਗਰਾਮ ਲਿਆਂਦੇ ਗਏ ਨੇ ਜਿਸ ਦੇ ਨਾਲ ਵਿਕਾਸ ਹੋਇਆ। ਉਹਨਾਂ ਨੇ ਇੱਥੇ ਵੀ ਗੱਲ ਆਖੀ ਹੈ ਕਿ ਇਹ ਜਿੱਤ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਿਕ ਜਿੱਤ ਹੈ, ਇੱਕ ਮੀਲ ਪੱਥਰ ਜਿਹੜਾ ਕਿ ਸਾਬਿਤ ਹੋਇਆ ਹੈ। ਉਹਨਾਂ ਨੇ ਆਖਿਆ ਹੈ ਕਿ ਜਿਹੜੇ ਵੀ ਕੰਮ ਪੈਂਡਿੰਗ ਪਏ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਜਿੰਨੇ ਵੀ ਵਾਅਦੇ ਬੀਜੇਪੀ ਦੇ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਨੇਪਰੇ ਚਾੜਿਆ ਜਾਵੇਗਾ ਤੇ ਜਿਸ ਦੇ ਨਾਲ ਉੱਨਤੀ ਹੋਵੇਗੀ। ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬਹੁਤ ਜ਼ਿਆਦਾ ਜ਼ੋਰ ਲਗਾਇਆ ਗਿਆ ਸੀ ਕਿ ਜਿੱਤ ਹਾਸਿਲ ਹੋਵੇ, ਪਰੰਤੂ ਨਤੀਜੇ ਕੁਝ ਹੋਰ ਸਾਹਮਣੇ ਆਏ ਨੇ। ਦਿੱਲੀ ਦੇ ਵਿੱਚ ਬੀਜੇਪੀ ਦੀ ਜਿੱਤ ਹੋਈ ਹੈ, ਜਿਹੜਾ ਕਿ ਇੰਨੇ ਲੰਮੇ ਸਮੇਂ ਦੇ ਬਾਅਦ ਦਿੱਲੀ ਦੇ ਵਿੱਚ ਜਿਹੜਾ ਕਿ ਕਮਲ ਖਿੜਦਾ ਹੋਇਆ ਨਜ਼ਰ ਆ ਰਿਹਾ ਹੈ, ਬੀਜੇਪੀ ਦੀ ਸੱਤਾ ਆ ਰਹੀ ਹੈ ਤੇ ਜਿਹੜੇ ਵੀ ਬੀਜੇਪੀ ਦੇ ਅਧਿਕਾਰੀ ਨੇ, ਉਹਨਾਂ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਹੈ, ਹਰ ਪਾਸੇ ਜਸ਼ਨ ਮਨਾਏ ਜਾ ਰਹੇ ਨੇ। ਤੇ ਹੁਣ ਤਰੁਣ ਚੁੱਘ ਹੋਰਾਂ ਨੇ ਇਸ ਨੂੰ ਇੱਕ ਵੱਡੀ ਤੇ ਇਤਿਹਾਸਿਕ ਜਿੱਤ ਐਲਾਨਿਆ। ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦੇ ਜਨ ਜਨ ਦੀ ਇਹ ਜਿੱਤ ਹੈ ਤੇ ਲੋਕਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਉਹ ਮੋਦੀ ਜੀ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਨੇ। ਇਸ ਜਿੱਤ ਤੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਹੋਰੀ ਹੋਰ ਕੀ ਕੁਝ ਆਖ ਰਹੇ ਨੇ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ये एक ऐतिहासिक जीत है। ये जीत है नरेंद्र मोदी जी के विश्वास की, ये जीत है दिल्ली की जनता की, ये जीत है प्रधानमंत्री नरेंद्र मोदी जी के गरीबों के प्रति किए जाने वाले कामों की। निश्चित रूप से दिल्ली की जनता ने शीश महल के अंदर बैठे तानाशाह शहंशाह को शीशा दिखाया है। कुशासन, भ्रष्टाचार, निकम्मे, नौसिखिए, नालायक सरकार को, जिसने दिल्ली में भ्रष्टाचार की आंधी ला रखी थी, दिल्ली की जनता ने उसे शीशा दिखाया है। चाहे आपदा हो चाहे कापदा, दिल्ली की जनता ने उन्हें नकारा है और प्रधानमंत्री श्री नरेंद्र मोदी जी के नेतृत्व में गरीबों के लिए काम करने वाली डबल इंजन की सरकार बनने जा रही है।